ਮੈਨੂੰ ਅੱਜ ਵੀ ਯਾਦ ਹੈ, ਜਦੋਂ ਮੈਂ ਨਵੀਂ ਨਵੇਲੀ ਦੁਲਹਨ ਬਣ ਕੇ ਸਹੁਰੇ ਆਈ ਸੀ। ਛੋਟੀ ਉਮਰ 'ਚ ਹੀ ਉਦੋਂ ਵਿਆਹ ਹੋ ਜਾਂਦੇ ਸੀ। ਸਾਰੇ ਫੈਸਲੇ ਵੱਡਿਆਂ ਦੀ ਰਜ਼ਾਮੰਦੀ ਨਾਲ ਹੀ ਹੁੰਦੇ ਸੀ। ਮੈਂ ਵੀ ਵੱਡਿਆਂ ਦੇ ਫੈਸਲੇ ਤੋਂ ਖੁਸ਼ ਸੀ। ਡਰ ਤੇ ਸ਼ਰਮ ਨਾਲ ਭਰੀ ਹੋਈ ਮੈਂ ਸਹੁਰੇ ਆਈ। ਨਵੇਂ ਲੋਕ, ਨਵਾਂ ਘਰ ਤੇ ਮੈਂ ਸੋਚ ਰਹੀ ਸੀ ਕਿੱਦਾਂ ਐਡਜਸਟ ਕਰੂੰਗੀ ਮੈਂ ਇਹਨਾਂ ਸਾਰਿਆਂ ਨਾਲ। ਸਭ ਤੋਂ ਵੱਧ ਚਿੰਤਾ ਇਹ ਸੀ ਕਿ ਸਸੁਰਾਲ ਵਿੱਚ ਨਾ ਨਨਾਣ ਸੀ ਤੇ ਨਾ ਹੀ ਦਰਾਣੀ ਜਠਾਣੀ, ਜਿਨ੍ਹਾਂ ਨਾਲ ਮੈਂ ਦਿਲ ਦੀ ਗੱਲ ਕਰ ਸਕਾਂ। ਪਰ ਸਮਾਂ ਬਹੁਤ ਕੁਝ ਸਿਖਾ ਦਿੰਦਾ ਹੈ। ਇੱਕ ਦਿਨ ਸਵੇਰੇ ਉੱਠਦਿਆਂ ਹੀ ਮੈਨੂੰ ਚੱਕਰ ਜਿਹੇ ਆਉਣ ਲੱਗ ਪਏ ਤੇ ਨਾਲ ਹੀ ਉਲਟੀਆਂ ਸ਼ੁਰੂ ਹੋ ਗਈਆਂ। ਮੈਂ ਸਹੁਰਿਆਂ ਤੋਂ ਇਹ ਗੱਲ ਛੁਪਾ ਗਈ, ਕਿਉਂਕਿ ਮੈਂ ਪੇਕੇ ਜਾਣਾ ਸੀ ਉਹਨਾਂ ਨਾਲ ਘੁੰਮਣ। ਪਰ ਮੇਰੀ ਦਾਦੀ ਸੱਸ ਨੇ ਮੇਰਾ ਮੁਰਝਾਇਆ ਚਿਹਰਾ ਦੇਖ ਕੇ ਸਭ ਕੁਝ ਜਾਣ ਲਿਆ ਤੇ ਗੱਲਾਂ-ਗੱਲਾਂ ਵਿੱਚ ਮੇਰੇ ਤੋਂ ਉਲਟੀ ਵਾਲਾ ਸੱਚ ਵੀ ਜਾਣ ਲਿਆ। ਉਹ ਬਹੁਤ ਖੁਸ਼ ਸੀ ਤੇ ਉਸਨੇ ਇਹ ਖੁਸ਼ਖਬਰੀ ਸਾਰੇ ਘਰ ਨੂੰ ਦੱਸ ਦਿੱਤੀ। ਮੇਰਾ ਪੇਕੇ ਜਾਣ ਦਾ ਪ੍ਰੋਗਰਾਮ ਵੀ ਕੈਂਸਲ ਹੋ ਗਿਆ। ਮੇਰੀ ਸੱਸ ਤੇ ਦਾਦੀ ਸੱਸ ਨੇ ਮੈਨੂੰ ਸਮਝਾਇਆ ਕਿ ਬੇਟਾ, ਇਹ ਤੇ ਖੁਸ਼ੀ ਦੀ ਗੱਲ ਏ ਕਿ ਤੂੰ ਮਾਂ ਬਣਨ ਵਾਲੀ ਏਂ। ਸਮੇਂ-ਸਮੇਂ 'ਤੇ ਮੇਰਾ ਚੈੱਕਅਪ ਹੁੰਦਾ ਰਿਹਾ। ਨੌਂ ਮਹੀਨੇ ਗੁਜ਼ਰਨ ਤੋਂ ਬਾਅਦ ਮੈਂ ਇੱਕ ਸੁੰਦਰ ਜਿਹੇ ਬੱਚੇ ਨੂੰ ਜਨਮ ਦਿੱਤਾ। ਸਭ ਨੂੰ ਮਿਠਾਈ ਵੰਡੀ ਗਈ। ਘਰ ਪਰਿਵਾਰ ਖੁਸ਼ੀਆਂ ਨਾਲ ਭਰ ਗਿਆ। ਸੱਚੀ ਮਾਂ ਬਣਨ ਦੇ ਸੁੱਖ ਨੂੰ ਮੈਂ ਕਦੀ ਵੀ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ। ਇਹ ਰੱਬ ਦਾ ਇੱਕ ਅਨਮੋਲ ਤੋਹਫ਼ਾ ਹੈ।